ਇਸ ਵਕਤ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਮਾਮਲੇ ਦੇ ਵਿੱਚ ਇੱਕ ਹੋਰ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਤੇਤੀ ਸਾਲ ਦੇ ਨੌਜਵਾਨ ਲਾਡੀ ਸਿੰਘ ਦੀ ਮੌਤ ਹੋ ਚੁੱਕੀ ਹੈ। ਸਵੇਰੇ ਪਹਿਲਾਂ ਸਰਕਾਰੀ ਹਸਪਤਾਲ ਸੰਗਰੂਰ, ਫਿਰ ਉੱਥੋਂ ਤੋਂ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਰੈਫਰ ਕੀਤਾ ਗਿਆ ਸੀ। ਪਟਿਆਲਾ ਇਲਾਜ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਦੋ ਸਕੇ ਭਰਾਵਾਂ ਸਮੇਤ ਚਾਰ ਦੀ ਸਵੇਰੇ ਮੌਤ ਹੋਈ ਸੀ। ਸਵੇਰੇ ਤਿੰਨ ਜਾਣਿਆਂ ਨੂੰ ਸੰਗਰੂਰ ਹਸਪਤਾਲ ਪਹੁੰਚਾਇਆ ਗਿਆ ਸੀ ਤੇ ਜਿਨ੍ਹਾਂ ਮਰੀਜ਼ਾਂ ਦੇ ਵਿੱਚੋਂ ਇੱਕ ਲਾਡੀ ਨਾਮ ਦਾ ਨੌਜਵਾਨ ਸੀ। ਹੁਣ ਤੱਕ ਦੱਸ ਦਈਏ ਕਿ ਕੁੱਲ ਪੰਜ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਚਾਰ ਜਾਣਿਆਂ ਦਾ ਇਲਾਜ ਜਿਹੜਾ ਕੀਤਾ ਜਾ ਰਿਹਾ। ਲਾਡੀ ਦੀ ਹਾਲਤ ਨਾਜ਼ੁਕ ਸੀ, ਜਿਸ ਦੀ ਅੱਖਾਂ ਦੀ ਰੋਸ਼ਨੀ ਜ਼ਹਿਰੀਲੀ ਸ਼ਰਾਬ ਕਾਰਨ ਚਲੇ ਗਈ ਸੀ ਤੇ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਸੀ ਤੇ ਕਿਹਾ ਜਾ ਰਿਹਾ ਹੈ ਕਿ ਇਲਾਜ ਦੌਰਾਨ ਇਸ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਟੋਟਲ ਤਿੰਨ ਲੋਕ ਸ਼ਿਕਾਰ ਹੁੰਦੇ ਨੇ ਜ਼ਹਿਰੀਲੀ ਸ਼ਰਾਬ ਦਾ, ਜਿਨ੍ਹਾਂ ਦੇ ਵਿੱਚ ਚਾਰ ਜਿਹੜੇ ਆ ਵਿਅਕਤੀ ਪਟਿਆਲਾ ਦੇ ਵਿੱਚ ਇਲਾਜ ਅਧੀਨ ਨੇ ਤੇ ਚਾਰ ਸੰਗਰੂਰ ਦੇ ਵਿੱਚ ਐਡਮਿਟ ਸੀ ਤੇ ਜਿਹੇ ਦੇ ਦੌਰਾਨ ਤੇਰਾਂ ਕੁ ਲੋਕ ਸੀ ਜੋ ਜ਼ਹਿਰੀਲੀ ਸ਼ਰਾਬ ਦੇ ਨਾਲ ਪੀੜਤ ਸੀ। ਤੇ ਇਸੇ ਦੌਰਾਨ ਹੁਣ ਖਬਰ ਸਾਹਮਣੇ ਆਈ ਹੈ ਕਿ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਸੰਗਰੂਰ ਦੇ ਵਿੱਚ, ਜਿੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਕਈ ਲੋਕ ਇਸ ਦਾ ਸ਼ਿਕਾਰ ਹੋਏ ਸੀ। ਤੇਰਾਂ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਸੀ। ਸਵੇਰੇ ਸਵੇਰੇ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਦੋ ਸਕੇ ਭਰਾਵਾਂ ਸਮੇਤ ਚਾਰ ਲੋਕਾਂ ਦੀ ਮੌਤ ਹੋਈ ਹੈ ਤੇ ਸਵੇਰੇ ਤਿੰਨ ਜਾਣਿਆਂ ਨੂੰ ਸੰਗਰੂਰ ਹਸਪਤਾਲ ਪਹੁੰਚਾਇਆ ਗਿਆ ਸੀ ਤੇ ਇਹਨਾਂ ਮਰੀਜ਼ਾਂ ਦੇ ਵਿੱਚੋਂ ਇੱਕ ਲਾਡੀ ਨਾਮ ਦਾ ਨੌਜਵਾਨ ਸੀ ਤੇ ਲਾਡੀ ਦੀ ਹਾਲਤ ਨੂੰ ਨਾਜ਼ੁਕ ਦੇਖਦਿਆਂ, ਕਿਉਂਕਿ ਉਸ ਦੀ ਅੱਖਾਂ ਦੀ ਰੋਸ਼ਨੀ ਵੀ ਜ਼ਹਿਰੀਲੀ ਸ਼ਰਾਬ ਦੇ ਨਾਲ ਚਲੇ ਗਏ ਸੀ ਤੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਉਸ ਨੂੰ ਰੈਫਰ ਕੀਤਾ ਸੀ ਤੇ ਇਲਾਜ ਦੇ ਦੌਰਾਨ ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸਵੇਰ ਤੋਂ ਹੀ ਇਹ ਸਿਲਸਿਲਾ ਜਾਰੀ ਹੈ। ਜ਼ਹਿਰੀਲੀ ਸ਼ਰਾਬ ਦਾ ਮਾਮਲੇ ਦੇ ਦੇ ਵਿੱਚ ਜਿਹੜੀ ਆ ਅਪਡੇਟ ਹੁਣ ਸਾਹਮਣੇ ਆ ਰਹੀ ਹੈ ਕਿ ਹੁਣ ਤੱਕ ਜਿਹੜੀ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਗਈ। ਦੱਸਦੀ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਤਿੰਨ ਸੌ ਦੋ ਦਾ ਮਾਮਲਾ ਦਰਜ ਕਰਕੇ ਹੁਣ ਤੱਕ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਕੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਸਿੱਟ ਵੀ ਜਿਹੜੀ ਆ ਬਣਾਈ ਗਈ ਤੇ ਇਹ ਕਿਹਾ ਗਿਆ ਕਿ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਰਿਪੋਰਟ ਜਿਹੜੀ ਸੌਂਪੀ ਜਾਵੇਗੀ। ਸੋ ਅਪਡੇਟ ਤੁਹਾਡੇ ਨਾਲ ਜ਼ਹਿਰੀਲੀ ਸ਼ਰਾਬ ਦਾ ਮਾਮਲੇ ਦੇ ਨਾਲ ਜੁੜੀ ਹੋਈ ਸਾਂਝੀ ਕਰ ਰਹੇ ਹਾਂ। ਹੁਣ ਤੱਕ ਇਸ ਮਾਮਲੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਲਾਡੀ ਨਾਮ ਦਾ ਨੌਜਵਾਨ ਹੈ ਜਿਸ ਦੀ ਮੌਤ ਹੋ ਚੁੱਕੀ ਹੈ। ਪਟਿਆਲਾ ਦੇ ਵਿੱਚ ਇਲਾਜ ਅਧੀਨ ਉਸ ਦੀ ਮੌਤ ਹੋਈ ਹੈ। ਡਾਕਟਰਾਂ ਦੇ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਹਾਲਾਤ ਇਸ ਵਕਤ ਬਹੁਤ ਹੀ ਨਾਜ਼ੁਕ ਬਣੇ ਹੋਏ ਨੇ। ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਹਨਾਂ ਪੀੜਤਾਂ ਨੂੰ ਜਿਹੜਾ ਇਲਾਜ ਲਈ ਭੇਜਿਆ ਗਿਆ ਸੀ ਤੇ ਇਲਾਜ ਜਿਹੜਾ ਡਾਕਟਰਾਂ ਦੇ ਵੱਲੋਂ ਕੀਤਾ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਪਹਿਲਾਂ ਚਾਰ ਲੋਕਾਂ ਦੀ ਮੌਤ ਸੀ, ਸਵੇਰੇ ਖਬਰ ਸਾਹਮਣੇ ਆਉਂਦੀ ਹੈ ਤੇ ਹੁਣ ਇਸ ਮਾਮਲੇ ਦੇ ਨਾਲ ਜੁੜੀ ਹੋਈ ਅਪਡੇਟ ਸਾਂਝੀ ਤੁਹਾਡੇ ਨਾਲ ਕਰ ਰਹੇ ਹਾਂ ਕਿ ਇਸ ਘਟਨਾ ਦੇ ਵਿੱਚ ਇੱਕ ਹੋਰ ਵਿਅਕਤੀ ਨੇ ਦਮ ਤੋੜਿਆ। ਸੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਵੱਡੀ ਕਾਰਵਾਈ ਜਿਹੜੀ ਆ ਕੀਤੀ ਗਈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਿੰਨ ਸੌ ਦੋ ਦਾ ਮਾਮਲਾ ਦਰਜ ਕਰਕੇ ਹੁਣ ਤੱਕ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਿੱਟ ਵੀ ਬਣਾਈ ਗਈ ਤੇ ਕਿਹਾ ਗਿਆ ਕਿ ਇਸ ਮਾਮਲੇ ਦੀ ਰਿਪੋਰਟ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਸੌਂਪੀ ਜਾਵੇਗੀ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਸਿੰਦਰਪਾਲ ਜੀ।
ਹੁਣ ਚਾਰ ਜਣਿਆਂ ਦੀ ਮੌਤ ਹੋ ਗਈ, ਪਰ ਜਿਹੜੇ ਬਿਮਾਰ ਨੇ ਉਹਨਾਂ ਦਾ ਕੀ ਨਾਮ ਆ, ਕਿੱਥੇ ਦੇ ਰਹਿਣ ਵਾਲੇ ਨੇ, ਕੀ ਤੁਹਾਡੇ ਲੱਗਦੇ ਨੇ ਉਹ?
ਹਾਂ, ਕਿਹੜਾ ਬਲਾਡੀ ਆ ਜੀ, ਮੇਰਾ ਭਰਾ ਜੀ।
ਅੱਛਾ,
ਹਾਂ ਜੀ।
ਇੱਕ ਮਿੰਟ ਖੜ੍ਹ।
ਕਿੱਥੇ ਦਾਖਲ ਆ ਜੀ
ਮਾਤਾ ਜੀ, ਤੁਹਾਡੇ ਕੀ ਨਾਮ ਹੈਗਾ?
ਮੇਰਾ ਨਾਂ ਕਰਨੈਲੋ ਹੈ ਜੀ, ਮੈਂ ਸਿੰਦਣਾ ਦੇ ਰਹਿਣ ਵਾਲੀ ਹਾਂ।
ਠੀਕ ਹੈ।
ਮੇਰੀ ਉਰੇ ਕੁੜੀ ਵਿਆਹੀ ਹੋਈ ਹੈ। ਮੇਰੀ ਕੁੜੀ ਦਾ ਦਿਓਰ ਹੈ ਜਿਹੜਾ ਲਾਡੀ ਹੈਗਾ, ਇਹਨੇ ਦਾਰੂ ਪੀਤੀ ਹੈ ਜੀ ਤੜਕੀ ਸਵੇਰੇ, ਫਿਰ ਕੱਲ੍ਹ ਡਾਊਨ ਹੋਇਆ ਇਹ, ਸਵੇਰੇ ਚਾਰ ਵਜੇ ਉਲਟੀਆਂ ਲੱਗੀਆਂ ਨੇ ਅਤੇ ਬਲੱਡ ਘੱਟ ਗਿਆ, ਫਿਰ ਡਾਕਟਰ ਤੋਂ ਟੀਕਾ ਲਵਾ ਲਿਆ ਜੀ।
ਹਾਂਜੀ। ਹੂੰ ਹੂੰ ਹੁਣ ਕਿੱਥੇ ਨੇਗੇ?
ਹੁਣ ਉਹ ਸੰਗਰੂਰ ਹਸਪਤਾਲ 'ਚ ਦਾਖਲ ਨੇ ਜੀ।
ਕਿੰਨੇ ਜਾਣੇ ਦਾਖਲ ਨੇ ਇਸ ਪਿੰਡ ਦੇ?
ਇੱਥੇ ਕੈ ਜਣੇ ਦਾਖਲ ਨੇ?
ਦੋ ਨੇ।
ਦੋ ਜਣੇ ਦਾਖਲ ਨੇ ਜੀ, ਚਾਰ ਜਣਿਆਂ ਦੀ ਮੌਤ ਹੋ ਗਈ।
ਹਾਂਜੀ।
ਮਤਲਬ ਕਿਵੇਂ ਦੇਖਦੇ ਹੋ ਸ਼ਰਾਬ ਦੀਆਂ ਖਾਲੀ ਬੋਤਲਾਂ ਤੁਹਾਡੇ ਘਰੇ ਪਈਆਂ ਨੇ, ਇਹ ਉਹ ਜ਼ਹਿਰੀਲੀ ਸ਼ਰਾਬ ਆ ਜਿਹਨੂੰ ਪੀ ਕੇ ਚਾਰ ਜਣੇ ਦੀ ਮੌਤ ਹੋ ਗਈ, ਤੁਹਾਡਾ ਮੁੰਡਾ ਬਿਮਾਰ ਆ, ਤਾਂ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਤੁਹਾਡੇ ਪਿੰਡ ਦੇ ਕਹਿੰਦੇ ਬੰਦਾ ਸ਼ਰਾਬ ਵੇਚਦਾ,
ਪਤਾ ਨਹੀਂ ਜੀ ਇਸ ਗੱਲ ਦਾ। ਦੇਖ, ਮੈਂ ਤਾਂ ਪਾਸੇ ਪਿੰਡ ਤੋਂ ਹੈਗੀ, ਮੇਰੀ ਤਾਂ ਉਰੇ ਧੀ ਵਿਆਹੀ ਹੋਈ ਹੈ, ਮੇਰੀ ਮੇਰਾ ਤਾਂ ਇਹ ਕੜਮੇਟਾ ਹੈਗਾ।
ਠੀਕ ਹੈ।
ਹਾਂ ਸਰ, ਹਾਂ, ਹੱਕ ਬਣਦਾ ਹੈਗਾ।
ਪਰ ਫਿਰ ਵੀ ਸਰਕਾਰ ਦੇ ਅੱਖਾਂ ਥੱਲੇ ਕਿਤੇ ਨਾ ਕਿਤੇ ਉਹ ਪੁਲਿਸ ਦੇ ਅੱਖਾਂ ਥੱਲੇ ਆਉਂਦੀ ਆ, ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਜ਼ਿੰਮੇਵਾਰ ਕਿਹਨੂੰ ਦੇਖਦੇ ਹੋ?
ਜ਼ਿੰਮੇਵਾਰ ਤਾਂ ਕੌਣ ਹੈ ਜੀ? ਉਹੀ ਹੋਊਗਾ ਜ਼ਿੰਮੇਵਾਰ ਤਾਂ ਜਿਹੜਾ ਸ਼ਰਾਬ ਵੇਚਦਾ ਹੈਗਾ।
ਠੀਕ ਹੈ।
ਕੀ ਨਾਮ ਹੈ ਜੀ ਆਪਣਾ?
ਜੱਸੀ ਹੈ ਜੀ।
ਕਿਹੜਾ ਪਿੰਡ ਹੈ?
ਗੁੱਜਰਾਂ ਜੀ।
ਤੁਹਾਡਾ ਕੌਣ ਬਿਮਾਰ ਹੈ ਤੇ ਕਿ ਕਿੰਨੇ ਬੰਦੇ ਦੀ ਡੈਥ ਹੋਈ ਹੈ?
ਦੇਵਰ ਜਾਈ, ਚਾਰ ਪੰਜ ਦੀ ਹੋ ਗਈ ਮੌਤ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਤੜਕੇ ਪਤਾ ਲੱਗਾ ਜੀ, ਉਲਟੀ ਕਰਦੇ ਸੀ ਜਦੋਂ।
ਕਿਸ ਚੀਜ਼ ਦੀ ਉਲਟੀ ਆ ਰਹੀ ਸੀ?
ਖੂਨ ਦੀ, ਖੂਨ ਦੇ ਕਤਰੇ ਆਏ ਨੇ।
ਖੂਨ ਜੇ ਦੀ ਉਲਟੀ ਆਈ ਸੀ।
ਹੁਣ ਕਿੱਥੇ ਨੇਗੇ?
ਹੁਣ ਦਾਖਲ ਕਰਿਆ ਹੋਇਆ ਜੀ ਸੰਗਰੂਰ।
ਕੀ ਨਾਮ ਹੈਗਾ ਉਹਨਾਂ ਦਾ?
ਲਾਡੀ ਹੈ ਜੀ।
ਤੁਹਾਡੇ ਕੀ ਲੱਗਦੇ ਨੇ?
ਦੇਵਰ ਹੈ ਜੀ ਮੇਰਾ।
ਕਿਵੇਂ ਦੇਖਦੇ ਹੋ? ਕੌਣ ਦੇ ਰਿਹਾ ਸੀ ਨਕਲੀ ਸ਼ਰਾਬ?
ਉਰੀ ਵੇਚਦੇ ਨੇ ਜੀ, ਬਹੁਤ ਵੇਚਦੇ ਨੇਗੇ ਸ਼ਰਾਬ।
ਹੂੰ। ਕਦੋਂ ਪੀਤੀ ਸੀ?
ਪੀਂਦੇ ਤਾਂ ਰੋਜ਼ ਹੀ ਨੇ ਵੀ, ਰੈੜੀ ਰਾਤ ਪਰਸੋਂ ਪੀਤੀ ਹੈਗੀ।
ਕਿੱਥੇ ਬਹਿ ਕੇ ਪੀਤੀ ਸੀ ਉਹਨਾਂ ਨੇ?
ਉਰੀ ਪੀਂਦੇ ਨੇ ਜੀ ਇੱਥੇ, ਬਾਹਰ ਹੀ ਪੀਂਦੇ ਨੇ।
ਹੂੰ ਵੇਚ ਕੇ ਕਿੱਥੇ ਜਾਂਦੇ ਨੇ?
ਉਰੀ ਵੇਚਦੇ ਜੀ, ਉਰੀ ਫੜ ਲੈਂਦੇ ਨੇ ਬੋਤਲ।
ਠੀਕ ਹੈ।
ਤਾਂ ਹੁਣ ਕਿਸ ਤਰ੍ਹਾਂ ਦੀ ਹਾਲਤ ਹੈਗੀ?
ਹਾਂ
ਹਸਪਤਾਲ 'ਚ ਕੋਈ ਮੈਸੇਜ ਆਇਆ ਤੁਹਾਨੂੰ?
ਹਾਂ ਜੀ, ਕਹਿੰਦੇ ਬੁਰੀ ਹਾਲਤ ਹੈ ਹਾਲੇ ਤਾਂ, ਠੀਕ ਨਹੀਂ ਹੈਗਾ।
ਹਾਲੇ ਤਾਂ ਬੁਰੀ ਹਾਲਤ ਹੈ, ਦਿਖਣੋਂ ਵੀ ਹਟ ਗਿਆ, ਦਿਖਣੋਂ ਹਟ ਗਿਆ।
ਹਾਂ, ਇਹ ਦਿਖਦਾ ਜਿਹਾ ਵੀ ਨਹੀਂ ਹੈਗਾ।
आ, सर, ये जो जहरीली शराब वाला मामला था, इसमें कुल कितनी मौत अब तक हुई है और कितने लोगों का इलाज किया जा रहा है?
हमारे पास जो इस मामले में जी चार डेथ हुई हैं और जो हमें अ, सूचना मिली है कि एक डेथ शायद पटियाला में हुई है, उसकी मैं आधिकारिक तौर पे पुष्टि नहीं करूंगा। चार डेथ की मैं अब करता हूं जो हमारे पास हुई हैं और इस वक्त हमारे पास चार पेशेंट हैं जिनका इलाज चल रहा है और पांच पेशेंट ऐसे थे जिनको हमने पटियाला राजेंद्रा में रेफ़र किया है।
उनमें से एक की मौत की सूचना है।
उनमें से एक की मौत की सूचना है।
मतलब कुल आठ लोगों का इलाज अभी भी चल रहा है।
अ, हाँ, चार हमारे पास हैं जी, चार वहाँ पे हैं।
तो क्या सर, अभी कुछ और भी पेशेंट आ रहे हैं लगातार और किस तरीके की कंप्लेंट के साथ आ रहे हैं?
देखिए, जो हमारे पास अभी चार आए हैं जी, वो पौने छः के करीब आए हैं, तो अभी तो हम रूल आउट नहीं कर सकते कि और आएंगे, क्योंकि इनमें से भी कुछ पेशेंट ऐसे हैं जो कह रहे हैं हमने तीन दिन पहले शराब पी है।
हम्म।
तो अभी जो हमारे पास आए हैं वो कह रहे हैं कि एक दिन पहले की है।
हम्म।
तो अभी जैसे जैसे जो जो आ रहा है, उनके जो सिम्टम्स हैं उनके मुताबिक उनका ट्रीटमेंट चल रहा है।